ਜੈ ਮਾਤਾ ਦੀ, ਜੈ ਬਾਬੇ ਦੀ, ਜੈ ਪੀਰਾਂ ਦੀ। Gogga jahar veer ਚੈਨਲ ਦੇਖਣ ਵਾਲੇ ਮੇਰੇ ਸਾਰੇ ਭੈਣ ਭਰਾਵਾਂ ਨੂੰ ਜੈ ਮਾਤਾ ਦੀ, ਜੈ ਬਾਬੇ ਦੀ, ਜੈ ਪੀਰਾਂ ਦੀ। ਬਹੁਤ ਸਾਰੇ ਮੈਨੂੰ ਮੇਰੇ ਭੈਣ ਭਰਾਵਾਂ ਦੇ ਮੈਸੇਜ ਆਏ ਕਿ ਬਾਬਾ ਜੀ, ਤੁਸੀਂ ਇੱਕ ਸੈਂਟ ਵਾਲਾ ਸ਼ਬਦ ਦੱਸੋ ਸਾਨੂੰ। ਮੈਂ ਵਸ਼ੀਕਰਨ ਦਾ ਸ਼ਬਦ ਜੋ ਸੈਂਟ 'ਤੇ ਚੱਲਦਾ, ਉਹ ਦੱਸ ਰਿਹਾ ਹਾਂ। ਤੁਸੀਂ ਜਿੱਦਾਂ ਮੈਂ ਤੁਹਾਨੂੰ ਵਿਧੀ ਦੱਸਾਂਗਾ, ਤੁਸੀਂ ਜੇ ਇਸ ਤਰ੍ਹਾਂ ਇਹ ਸ਼ਬਦ ਕਰ ਲਿਆ ਤਾਂ ਤੁਹਾਨੂੰ ਹੋਰ ਸ਼ਬਦ ਕਰਨ ਦੀ ਲੋੜ ਨਹੀਂ। ਜੇ ਤੁਸੀਂ ਗੁਰੂ ਵਾਲੇ ਆ ਤਾਂ ਬਹੁਤ ਵਧੀਆ ਗੱਲ ਆ, ਜੇ ਨਹੀਂ ਗੁਰੂ ਵਾਲੇ ਤਾਂ ਕਿਸੇ ਮਹਾਂਪੁਰਸ਼ ਦੀ ਸਲਾਹ ਜ਼ਰੂਰ ਲੈ ਲਿਓ। ਫੇਰ ਵੀ ਵਧੇਰੇ ਜਾਣਕਾਰੀ ਲਈ ਤੁਸੀਂ ਮੈਨੂੰ ਸੰਪਰਕ ਕਰਕੇ ਮਿਲ ਸਕਦੇ ਹੋ। ਠੀਕ ਹੈ ਜੀ। ਇਹ ਸ਼ਬਦ ਤੁਸੀਂ ਜੇ ਮੇਰੀ ਭੈਣ ਨੇ ਕਰਨਾ ਤਾਂ 21 ਦਿਨ ਕਰੇ, ਜੇ ਮੇਰੇ ਵੀਰ ਨੇ ਸ਼ਬਦ ਕਰਨਾ ਤੇ ਉਹ 41 ਦਿਨ ਕਰੇ। ਇਹ ਸ਼ਬਦ ਸ਼ੁੱਕਰਵਾਰ ਜਾਂ ਐਤਵਾਰ ਨੂੰ ਸ਼ੁਰੂ ਕਰਨਾ ਆ। ਰੋਜ਼ ਇੱਕ ਮਾਲਾ ਕੱਢਣੀ ਆ। ਠੀਕ ਹੈ ਜੀ। ਕੋਲ ਸੱਤ ਭੰਤੀ ਮਠਿਆਈ ਰੱਖਣੀ ਆ, ਕੋਲ ਪਾਣੀ ਰੱਖਣਾ ਤੇ ਧੂਪ ਰੱਖਣਾ। ਜਦੋਂ ਇੱਕ ਮਾਲਾ ਤੁਸੀਂ ਕਰ ਲਈ ਤੇ ਉਸ ਪਾਣੀ ਨੂੰ ਪੀਣਾ ਆ। ਦੂਸਰੇ ਦਿਨ ਉਹ ਮਠਿਆਈ ਜਾ ਕੇ ਜਾਂ ਤਾਂ ਚੱਲਦੇ ਪਾਣੀ ਦੇ ਕੰਢੇ ਰੱਖ ਦਿਓ, ਜਾਂ ਕਿਸੇ ਅੱਕ ਦੇ ਬੂਟੇ ਥੱਲੇ ਰੱਖ ਦਿਓ, ਜਾਂ ਚੁਰਸਤੇ 'ਚ ਇੱਕ ਸਾਈਡ 'ਤੇ ਰੱਖ ਦਿਓ। ਠੀਕ ਹੈ ਜੀ। ਫਿਰ ਤੁਸੀਂ ਇਹ ਸ਼ਬਦ ਪੜ੍ਹੀ ਜਾਣਾ। ਜਦੋਂ 41ਵਾਂ ਦਿਨ ਹੋਣਾ, ਫਿਰ ਤੁਸੀਂ 16 ਸ਼ਿੰਗਾਰ ਨਾਲ ਰੱਖਣੇ ਆ, ਸੱਤ ਇਲਾਇਚੀਆਂ ਰੱਖਣੀਆਂ, ਸੱਤ ਲੌਂਗ ਰੱਖਣੇ ਆ, ਸੱਤ ਸੁਪਾਰੀਆਂ ਰੱਖਣੀਆਂ। ਠੀਕ ਹੈ ਜੀ। ਦੋ ਪਾਨ ਮਿੱਠੇ ਰੱਖਣੇ ਆ, ਸੱਤ ਭੰਤੀ ਮਠਿਆਈ ਰੱਖਣੀ ਆ। ਇਹ ਸਾਰਾ ਸਮਾਨ ਕੋਲ ਰੱਖ ਕੇ ਪਾਠ ਕਰਨਾ। ਸਵੇਰ ਨੂੰ ਤੁਸੀਂ ਇਹ ਚੱਲਦੇ ਪਾਣੀ ਦੇ ਕੰਢੇ ਰੱਖ ਸਕਦੇ ਹੋ, ਕਿਸੇ ਨਹਿਰ ਦੇ ਕੰਢੇ ਰੱਖ ਸਕਦੇ ਹੋ, ਅੱਕ ਦੇ ਬੂਟੇ ਥੱਲੇ ਰੱਖ ਸਕਦੇ ਹੋ, ਜਾਂ ਫਿਰ ਕਿਸੇ ਚੁਰਸਤੇ ਵਿੱਚ ਤੁਸੀਂ ਰੱਖ ਸਕਦੇ ਹੋ। ਠੀਕ ਹੈ ਜੀ। ਫਿਰ ਜਦੋਂ ਤੁਸੀਂ ਪ੍ਰਯੋਗ ਕਰਨਾ ਆ, ਇਸ ਪਾਠ ਨੂੰ ਸੈਂਟ ਦੀ ਸ਼ੀਸ਼ੀ ਕੋਲ ਰੱਖ ਲੈਣੀ ਆ। 11 ਦਿਨ ਤੁਸੀਂ ਰੋਜ਼ ਇੱਕ ਮਾਲਾ ਉਹ ਸੈਂਟ 'ਤੇ ਪੜ੍ਹਨੀ ਆ। ਉਸ ਤੋਂ ਬਾਅਦ ਸੈਂਟ ਨੂੰ ਆਪਣੇ ਕੱਪੜਿਆਂ 'ਤੇ ਪਾ ਕੇ ਆਪਣੇ ਮਹਿਬੂਬ ਦੇ ਕੋਲ ਜਾਓ। ਜੇ ਕਿਸੇ ਦਾ ਪਤੀ ਰੁੱਸਿਆ ਆ ਤੇ ਪਤਨੀ ਆਪਣੇ ਕੱਪੜਿਆਂ 'ਤੇ ਸੈਂਟ ਲਾ ਕੇ ਆਪਣੇ ਪਤੀ ਦੇ ਕੋਲ ਜਾਵੇ, ਗੱਲਬਾਤ ਕਰੇ ਤੇ ਉਹਦੇ ਕਹਿਣੇ ਵਿੱਚ ਹੋ ਜਾਵੇਗਾ। ਜੇ ਕਿਸੇ ਦੀ ਪਤਨੀ ਰੁੱਸ ਕੇ ਗਈ ਹੋਈ ਆ ਤੇ ਉਹ ਆਪਣੇ ਕੱਪੜਿਆਂ ਤੇ ਸੈਂਟ ਲਾ ਕੇ ਉਸ ਦੇ ਕੋਲ ਜਾਵੇ ਤਾਂ ਉਹ ਉਹਦੇ ਵਿੱਚ ਹੋ ਜਾਵੇਗਾ, ਕਹਿਣੇ ਵਿੱਚ ਹੋ ਜਾਵੇਗੀ। ਠੀਕ ਹੈ ਜੀ। ਜਿੱਦਾਂ ਜਿੱਦਾਂ ਤੁਹਾਨੂੰ ਸਮਝ ਆ, ਤੁਸੀਂ ਉਸ ਹਿਸਾਬ ਨਾਲ ਇਹਦੀ ਵਰਤੋਂ ਕਰਨੀ। ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਕਿਸੇ ਨੇ ਗਲਤ ਪ੍ਰਯੋਗ ਨਹੀਂ ਕਰਨਾ। ਜੇ ਕੋਈ ਗਲਤ ਪ੍ਰਯੋਗ ਕਰੂਗਾ ਤੇ ਉਹਦੀ ਸਜ਼ਾ ਉਹ ਆਪ ਭੁਗਤੂਗਾ। ਠੀਕ ਹੈ ਜੀ। ਮੈਨੂੰ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ। ਠੀਕ ਹੈ ਜੀ। ਤੁਹਾਡੇ ਕਮੈਂਟ ਹੀ ਸਾਡਾ ਹੌਸਲਾ ਵਧਾਉਂਦੇ ਆ। ਠੀਕ ਹੈ ਜੀ। ਯਾਰ Gogga jahar veer ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਨਾ ਭੁੱਲੋ। ਠੀਕ ਹੈ ਜੀ। ਮੇਰੀ ਬੇਨਤੀ ਹੱਥ ਜੋੜ ਕੇ ਤੁਹਾਨੂੰ, ਤੁਹਾਡੀ ਹਰ ਫਰਮਾਇਸ਼ ਮੈਂ ਪੂਰੀ ਕਰਾਂਗਾ। ਜੋ ਵੀ ਤੁਸੀਂ ਵੀਡੀਓ ਕਰੋਗੇ ਉਹ ਮੈਂ ਪਾਵਾਂਗਾ, ਪਰ ਅਸੀਂ ਆਪਣੇ ਕੰਮਾਂ ਦੇ ਵਿੱਚ ਬਹੁਤ ਬਿਜੀ ਹਾਂ। ਠੀਕ ਹੈ ਜੀ। ਅਸੀਂ ਕੰਟੀਨਿਊ ਤੁਹਾਡੀਆਂ ਫਰਮਾਇਸ਼ਾਂ ਸਾਰੀਆਂ ਪੂਰੀਆਂ ਕਰਾਂਗੇ। ਹੁਣ ਮੈਂ ਸ਼ਬਦ ਦੱਸਣ ਲੱਗਾ ਆ, ਤੁਸੀਂ ਧਿਆਨ ਨਾਲ ਸੁਣਨਾ। ਠੀਕ ਹੈ ਜੀ। ਪਹਿਲਾਂ ਇਸ ਸ਼ਬਦ ਨੂੰ ਕੰਠ ਕਰਨਾ, ਕੰਠ ਕਰਕੇ ਫੇਰ ਹੀ ਸ਼ੁਰੂ ਕਰਨਾ ਪਾਠ। ਠੀਕ ਹੈ ਜੀ। ਟਾਈਮ ਤੁਸੀਂ ਆਪਣੀ ਮਨਪਸੰਦ ਦਾ ਰੱਖ ਲੈਣਾ ਆ, ਜਿਵੇਂ ਤੁਹਾਨੂੰ ਚੰਗਾ ਲੱਗੇ। ਸੋਚਮ ਰੱਖਣੀ ਆ ਜਿੰਨੇ ਦਿਨ ਪਾਠ ਕਰਨਾ, ਆਂਡਾ, ਮੀਟ, ਸ਼ਰਾਬ ਤੋਂ ਦੂਰ ਰਹਿਣਾ। ਠੀਕ ਹੈ ਜੀ। ਲਓ ਸੁਣੋ ਸ਼ਬਦ। ਪੌਣ ਚੱਲੇ ਪਾਣੀ ਚੱਲੇ, ਸ਼ਾਮ ਕੋਰ ਮੋਹਣੀ ਚੱਲੇ, ਬੈਠੇ ਨੂੰ ਉਠਾ ਲਾਵੇ, ਸੁੱਤੇ ਨੂੰ ਜਗਾ ਲਾਵੇ, ਖੜੇ ਨੂੰ ਦੌੜਾ ਲਾਵੇ। ਮੋਹਣੀ ਖੇਡ ਰਚਾਇਆ, ਆਪਣਾ ਪਹਿਰਾ ਲਾਇਆ, ਅਮੁੱਕ ਦਾ ਅਮੁੱਕ ਨਾਲ ਮੇਲ ਕਰਾਇਆ, ਅਮੁੱਕ ਦਾ ਅਮੁੱਕ ਨਾਲ ਮੇਲ ਕਰਾਇਆ। ਮੇਰੀ ਬੰਦੀ ਛੁੱਟੇ, ਅਸਮੈਲ ਜੋਗੀ ਦੀ ਜਟਾਂ ਟੁੱਟੇ, ਦੁਹਾਈ ਨਾਗੇ ਬਾਬਾ ਦੀ। ਬਸ ਇੰਨਾ ਹੀ ਸ਼ਬਦ ਆ। ਠੀਕ ਆ ਜੀ। ਲਾਭ ਉਠਾਓ। ਜੈ ਮਾਤਾ ਦੀ, ਜੈ ਪੀਰਾਂ ਦੀ, ਜੈ ਬਾਬੇ ਦੀ।